ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਕਿਚਨ ਆਰ ਬੀ ਦੇਸੀ ਕਿਚਨ। ਅੱਜ ਆਪਾਂ ਬਣਾਵਾਂਗੇ ਜੀ ਸਰਦੀਆਂ ਦੀ ਪਹਿਲੀ ਪਸੰਦ ਗਾਜਰ ਦਾ ਗਜਰੇਲਾ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਜੀ ਦੇਸੀ ਘਿਓ। ਦੇਸੀ ਘਿਓ ਆਪਾਂ ਥੋੜ੍ਹਾ ਹੀ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ ਹੈ। ਇਹਦੇ ਵਿੱਚ ਆਪਾਂ ਕੁਛ ਨਟਸ ਲਏ ਹੈ, ਉਹਨਾਂ ਨੂੰ ਇਹਦੇ ਵਿੱਚ ਰੋਸਟ ਕਰਾਂਗੇ। ਇਹਦੇ ਵਿੱਚ ਲਿਆ ਜੀ ਆਪਾਂ ਬਦਾਮ ਅਤੇ ਕਿਸ਼ਮਿਸ਼ ਲਈ ਹੈ ਅਤੇ ਕਾਜੂ। ਇਹਨਾਂ ਨੂੰ ਆਪਾਂ ਤਿੰਨਾਂ ਨੂੰ ਰੋਸਟ ਕਰ ਲਾਂਗੇ ਚੰਗੀ ਤਰ੍ਹਾਂ। ਘਿਓ ਦੇ ਵਿੱਚ ਭੁੰਨ ਕੇ ਕੱਢ ਲਵਾਂਗੇ। ਜਦੋਂ ਆਪਾਂ ਇਹਨਾਂ ਨੂੰ ਘਿਓ ਵਿੱਚ ਭੁੰਨ ਲੈਂਦੇ ਹਾਂ ਤਾਂ ਗਜਰੇਲੇ ਵਿੱਚ ਇਹਨਾਂ ਦਾ ਸਵਾਦ ਬੜਾ ਹੀ ਵਧੀਆ ਆਉਂਦਾ। ਅਤੇ ਅੱਜ ਆਪਾਂ ਗਜਰੇਲੇ 'ਚ ਇੱਕ ਨਵੀਂ ਚੀਜ਼ ਪਾਵਾਂਗੇ। ਜਿਵੇਂ ਆਮ ਤੌਰ 'ਤੇ ਆਪਾਂ ਚੀਨੀ ਦਾ ਇਸਤੇਮਾਲ ਕਰਦੇ ਹਾਂ ਜਾਂ ਗੁੜ ਦਾ ਵੀ ਕਰ ਲੈਂਦੇ ਹਾਂ, ਸ਼ੱਕਰ ਦਾ। ਅੱਜ ਆਪਾਂ ਇੱਕ ਨਵੀਂ ਚੀਜ਼ ਪਾ ਕੇ ਗਜਰੇਲਾ ਤਿਆਰ ਕਰਾਂਗੇ, ਬੜਾ ਹੀ ਸਵਾਦ ਬਣੂਗਾ। ਹੁਣ ਜੀ ਆਪਾਂ ਉਸੇ ਘਿਓ ਦੇ ਵਿੱਚ ਗਾਜਰਾਂ ਆਪਾਂ ਕਰਸ਼ ਕਰਕੇ ਰੱਖੀਆਂ ਸੀ, ਗਾਜਰਾਂ ਸਾਰੀਆਂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਚਲਾਉਂਦੇ ਹੋਏ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ, ਗਾਜਰਾਂ ਨੂੰ ਅਸੀਂ ਹੌਲੀ ਹੌਲੀ ਭੁੰਨ ਲੈਣਾ ਘੱਟ ਗੈਸ 'ਤੇ। ਹੁਣ ਜੀ ਆਪਾਂ ਗਜਰੇਲੇ ਦੇ ਵਿੱਚ ਪਾਵਾਂਗੇ ਧਾਗੇ ਵਾਲੀ ਪੀਸੀ ਹੋਈ ਮਿਸ਼ਰੀ। ਇਹ ਡਲੀਆਂ ਵਿੱਚ ਹੀ ਮਿਲਦੀ ਆ ਆਪਾਂ ਨੂੰ, ਅਤੇ ਮੈਂ ਇਸ ਨੂੰ ਮਿਕਸੀ ਦੇ ਵਿੱਚ ਪੀਸ ਲਿਆ ਸੀ ਅਤੇ ਇਹਦਾ ਬੜਾ ਹੀ ਵਧੀਆ ਟੇਸਟ ਆਊਗਾ ਗਜਰੇਲੇ ਦੇ ਵਿੱਚ ਮਿਸ਼ਰੀ ਦਾ। ਇਹ ਖਾਣ 'ਚ ਬਿਲਕੁਲ ਨਹੀਂ ਪਤਾ ਲੱਗਣਾ ਵੀ ਇਹ 'ਚ ਚੀਨੀ ਨਹੀਂ ਪਾਈ ਆਪਾਂ, ਮਿਸ਼ਰੀ ਦਾ ਯੂਜ਼ ਕੀਤਾ। ਚੰਗੀ ਤਰ੍ਹਾਂ ਇਹਨੂੰ ਚਲਾਉਂਦੇ ਹੋਏ ਹੌਲੀ ਹੌਲੀ ਘੱਟ ਅੱਗ 'ਤੇ ਇਹਨੂੰ ਭੁੰਨਦੇ ਰਹਿਣਾ। ਜਦੋਂ ਥੋੜ੍ਹਾ ਭੁੱਜ ਗਿਆ ਆਪਣਾ ਗਾਜਰਾਂ, ਤਾਂ ਆਪਾਂ ਇਹਦੇ ਵਿੱਚ ਪਾ ਲੈਣਾ ਜੀ ਇੱਕ ਗਲਾਸ ਦੁੱਧ ਦਾ ਵਿਦ ਮਲਾਈ। ਮਲਾਈ ਦੀ ਆਪਾਂ ਨਾਲ ਦੀ ਨਾਲ ਵਿੱਚ ਹੀ ਪਾ ਦੇਣੀ ਆ ਅਤੇ ਇਹਨੂੰ ਹਿਲਾਉਂਦੇ ਰਹਿਣਾ ਹੌਲੀ ਹੌਲੀ, ਜਿੰਨਾ ਚਿਰ ਆਪਣਾ ਦੁੱਧ ਹੈ ਜਿਹੜਾ ਉਹ ਕੜ੍ਹ ਨਹੀਂ ਜਾਂਦਾ ਚੰਗੀ ਤਰ੍ਹਾਂ। ਦੇਖੋ, ਹੁਣ ਥੋੜ੍ਹਾ ਰਿਡਿਊਜ਼ ਹੋ ਗਿਆ ਦੁੱਧ। ਇਹਨੂੰ ਮੈਂ ਘੱਟੋ ਘੱਟ ਦਸ ਕੁ ਮਿੰਟ ਹੋ ਗਏ ਭੁੰਨਦੇ ਨੂੰ, ਤਾਂ ਦੁੱਧ ਪੂਰਾ ਵਿੱਚ ਰਚ ਚੁੱਕਿਆ ਇਹਦੇ। ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਆਪਾਂ ਇਹਦੇ ਵਿੱਚ ਹੁਣ ਆਹ ਖੋਆ ਪਾਵਾਂਗੇ ਜੀ। ਇਹ ਮੈਂ ਘਰੇ ਬਣਾਇਆ ਖੋਆ, ਘਰ ਦਾ ਬਣਿਆ ਹੋਇਆ ਬਹੁਤ ਵਧੀਆ ਖੋਆ ਹੈ ਜੀ, ਅਤੇ ਇਹ ਆਪਾਂ ਵਿੱਚ ਮਿਕਸ ਕਰ ਦੇਵਾਂਗੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਹੌਲੀ ਹੌਲੀ ਘੱਟ ਅੱਗ ਦੇ ਉੱਤੇ ਚੰਗੀ ਤਰ੍ਹਾਂ ਇਹਨੂੰ ਭੁੰਨ ਲਵਾਂਗੇ।
ਤੇ ਜਿਹੜਾ ਖੋਏ ਦਾ ਥੋੜ੍ਹਾ ਬਹੁਤਾ ਕੱਚਾਪਣ ਉਹ ਵੀ ਦੂਰ ਹੋ ਜਾਏਗਾ ਤੇ ਚੰਗੀ ਤਰ੍ਹਾਂ ਗਾਜਰਾਂ ਦੇ ਵਿੱਚ ਮਿਕਸ ਹੋ ਜਾਏਗਾ। ਗਾਜਰਾਂ ਦੀ ਆਪਦੀ ਮਿਠਾਸ ਹੁੰਦੀ ਹੈ, ਇਸ ਲਈ ਆਪਾਂ ਨੂੰ ਇਹਦੇ ਵਿੱਚ ਬਾਹਲਾ ਮਿੱਠਾ ਪਾਉਣ ਦੀ ਲੋੜ ਨਹੀਂ ਹੁੰਦੀ। ਤਾਂ ਘੱਟ ਮਿੱਠਾ ਪਾ ਕੇ ਬਣਾਇਆ ਜਾਵੇ ਤਾਂ ਗਜਰੇਲਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਬਾਕੀ ਸਾਰਿਆਂ ਨੂੰ ਪਸੰਦ ਆਉਂਦਾ ਹੈ ਇਹ, ਬੱਚੇ ਵੀ ਖਾਂਦੇ ਆ, ਵੱਡੇ ਵੀ ਖਾਂਦੇ ਆ। ਤਾਂ ਇਸ ਤਰ੍ਹਾਂ ਆਪਾਂ ਗਜਰੇਲਾ ਵਧੀਆ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ। ਹੁਣ ਜੀ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਨਟਸ ਆਪਾਂ ਰੋਸਟ ਕਰਕੇ ਰੱਖੇ ਸੀਗੇ ਘਿਓ ਦੇ ਵਿੱਚ, ਉਹ ਆਪਾਂ ਮਿਕਸ ਕਰ ਲਵਾਂਗੇ। ਦੇਖੋ, ਇੱਕ ਮਿਕ ਹੋ ਚੁੱਕਾ ਜੀ ਖੋਆ, ਬੜਾ ਵਧੀਆ ਮਿਕਸ ਹੋ ਚੁੱਕਿਆ ਗਾਜਰਾਂ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਨਟਸ ਮਿਕਸ ਕਰ ਦਾਂਗੇ। ਇਹ ਨਟਸ ਆਪਾਂ ਪਹਿਲਾਂ ਹੀ ਘਿਓ ਦੇ ਵਿੱਚ ਭੁੰਨ ਲਏ ਸੀ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਆਪਾਂ ਗਜਰੇਲੇ ਦੇ ਵਿੱਚ। ਤੇ ਹੁਣ ਆਪਣਾ ਗਜਰੇਲਾ ਬਿਲਕੁਲ ਰੈਡੀ ਹੈ ਜੀ। ਹੁਣ ਆਪਾਂ ਇਸ ਨੂੰ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲਵਾਂਗੇ। ਕਿੰਨਾ ਸੋਹਣਾ ਕਲਰ ਆਇਆ ਜੀ ਗਜਰੇਲੇ ਦਾ, ਬਿਲਕੁਲ ਰੈਡੀਮੇਡ ਗਜਰੇਲੇ ਵਾਂਗੂ ਬਣਿਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।